ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸਾਈਮਨ ਕਮਿਸ਼ਨ। ਸਾਈਮਨ ਕਮਿਸ਼ਨ ਕੀ ਸੀ? ਗਾਂਧੀ ਨੇ ਇਸ ਸਾਈਮਨ ਕਮਿਸ਼ਨ ਦਾ ਵਿਰੋਧ ਕਿਉਂ ਕੀਤਾ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਇਸ ਸਾਈਮਨ ਕਮਿਸ਼ਨ ਦੇ ਹੱਕ ਵਿੱਚ ਕਿਉਂ ਸੀ? ਸਾਈਮਨ ਕਮਿਸ਼ਨ ਕਦੋਂ, ਕਿਸ ਨੇ ਬੁਲਾਇਆ, ਕਿਉਂ ਬੁਲਾਇਆ ਗਿਆ, ਇਸ ਦੇ ਮੇਨ ਪਿੱਛੇ ਮਕਸਦ ਕੀ ਸੀ? ਸਾਈਮਨ ਕਮਿਸ਼ਨ ਦੇ ਵਿੱਚ ਕਿੰਨੇ ਮੈਂਬਰੀ ਟੀਮ ਸੀ, ਕਿੰਨੇ ਮੈਂਬਰਾਂ ਦੀ ਕਮੇਟੀ ਸੀ ਤੇ ਕਦੋਂ ਆਇਆ ਸੀ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਹੁਣ ਆਪਾਂ ਜਦੋਂ ਸਾਈਮਨ ਕਮਿਸ਼ਨ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਸਭ ਨੂੰ ਇੱਕ ਨਾਅਰਾ ਜ਼ਰੂਰ ਯਾਦ ਆਇਆ ਹੋਣਾ, ਜੋ ਅਸੀਂ ਆਪਣੇ ਸਕੂਲ ਦੇ ਵਿੱਚ ਕਿਤਾਬਾਂ 'ਚ ਪੜ੍ਹਿਆ ਕਿ "Simon Commission go back, Simon Commission go back." ਇਹ ਨਾਅਰੇ ਦੇ ਪਿੱਛੇ ਹਕੀਕਤ ਕੀ ਸੀ, ਕੀ ਕਾਰਨ ਸੀ? ਆਓ ਆਪਾਂ ਉਹ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੱਸਾਂਗੇ ਕਿ ਸਾਈਮਨ ਕਮਿਸ਼ਨ ਕੀ ਸੀ, ਕਦੋਂ ਆਇਆ, ਕੀ ਇਹਦੀ ਪ੍ਰੋਪਰ ਜਾਣਕਾਰੀ ਸੀ। ਸਾਈਮਨ ਕਮਿਸ਼ਨ ਜੋ ਬਰਤਾਨਵੀ ਸਰਕਾਰ ਸੀ, ਜਦੋਂ ਸਾਡਾ ਦੇਸ਼, ਸਾਡਾ ਮੁਲਕ ਆਜ਼ਾਦ ਨਹੀਂ ਹੋਇਆ ਸੀ, 1927 ਵਿੱਚ ਭਾਰਤ ਭੇਜੀ ਗਈ ਸੀ। ਭਾਰਤ ਵਿੱਚ ਸੰਵਿਧਾਨਿਕ ਸੁਧਾਰਾਂ ਦੀ ਜਾਂਚ ਕਰਨ ਲਈ ਇਹ ਟੀਮ ਭਾਰਤ ਆਈ ਸੀ ਤੇ ਇਹ ਕਮਿਸ਼ਨ 1928 ਵਿੱਚ ਭਾਰਤ ਆਇਆ। ਹੁਣ ਸਾਈਮਨ ਕਮਿਸ਼ਨ ਕੀ ਸੀ, ਇਹ ਵੀ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਾਈਮਨ ਕਮਿਸ਼ਨ ਸੰਵਿਧਾਨਿਕ ਸੁਧਾਰਾਂ ਦੀ ਜਾਂਚ ਕਰਨ ਲਈ ਸੱਤ ਮੈਂਬਰੀ ਅੰਗਰੇਜ਼ਾਂ ਵੱਲੋਂ ਬਣਾਈ ਇੱਕ ਕਮੇਟੀ ਸੀ, ਕਮਿਸ਼ਨ ਸੀ, ਜਿਸ ਦੀ ਅਗਵਾਈ ਸਰ ਜੌਨ ਸਾਈਮਨ ਕਰ ਰਿਹਾ ਸੀ, ਜਿਹਨੂੰ ਅਸੀਂ ਸਾਈਮਨ ਕਮਿਸ਼ਨ ਦੇ ਨਾਮ ਨਾਲ ਜਾਣਦੇ ਹਾਂ। ਉਹ ਇੱਕ ਗੋਰੇ ਦਾ ਨਾਮ ਸੀ, ਜਿਹਦਾ ਨਾਮ ਸੀ ਸਰ ਜੌਨ ਸਾਈਮਨ। ਇਹ ਕਮਿਸ਼ਨ 1919 ਵਿੱਚ ਮੋਂਟੈਗੂ ਚੇਮਸਫੋਰਡ ਰਿਫਾਰਮਜ਼ ਦੀ ਸਮੀਖਿਆ ਕਰਨ ਲਈ ਭਾਰਤ ਆਉਂਦਾ। ਹੁਣ ਇੱਥੇ ਇੱਕ ਗੱਲ ਇਹ ਵੀ ਬਹੁਤ ਮਾਇਨੇ ਰੱਖਦੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਇਸ ਸਾਈਮਨ ਕਮਿਸ਼ਨ ਦੇ ਹੱਕ ਵਿੱਚ ਕਿਉਂ ਸੀ? ਡਾਕਟਰ ਭੀਮ ਰਾਓ ਅੰਬੇਦਕਰ ਨੇ ਦਲਿਤਾਂ ਅਤੇ ਅਛੂਤਾਂ ਦੇ ਹੱਕਾਂ ਲਈ ਸਾਈਮਨ ਕਮਿਸ਼ਨ ਨਾਲ ਸਹਿਯੋਗ ਕੀਤਾ, ਕਿਉਂਕਿ ਉਹ ਚਾਹੁੰਦੇ ਸਨ ਕਿ ਦਲਿਤਾਂ ਨੂੰ ਬਰਾਬਰ ਦੇ ਅਧਿਕਾਰ ਮਿਲਣ, ਕਿਉਂਕਿ ਉਦੋਂ ਦਲਿਤਾਂ ਦੀ ਜੋ ਹਾਲਤ ਸੀ, ਸਮਾਜਿਕ ਹੋਵੇ, ਆਰਥਿਕ ਹੋਵੇ ਜਾਂ ਰਾਜਨੀਤਿਕ ਪੱਖੋਂ, ਕੋਈ ਬਹੁਤੀ ਵਧੀਆ ਨਹੀਂ ਸੀ। ਕਮਿਸ਼ਨ ਨੇ ਦਲਿਤਾਂ ਦੀ ਆਵਾਜ਼ ਸੁਣੀ ਤੇ ਉਹਨਾਂ ਦੀ ਪ੍ਰਤੀਨਿਧਤਾ ਦੇਣ ਦੀ ਗੱਲ ਵੀ ਕਰੀ। ਇਹ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਬਾਬਾ ਸਾਹਿਬ ਨੂੰ ਉਹਨਾਂ ਨੇ। ਅੰਬੇਦਕਰ ਜੀ ਨੂੰ ਲੱਗਦਾ ਸੀ ਕਿ ਹਿੰਦੂ ਨੇਤਾ, ਖਾਸ ਕਰਕੇ ਕਾਂਗਰਸ, ਅਛੂਤਾਂ ਦੇ ਹੱਕਾਂ ਵਿੱਚ ਓਨੀ ਪਰਵਾਹ ਨਹੀਂ ਕਰਦੇ। ਸਾਈਮਨ ਕਮਿਸ਼ਨ ਨੇ ਅਛੂਤਾਂ ਲਈ ਵਿਸ਼ੇਸ਼ ਹੱਕਾਂ ਦੇ ਅਲੱਗ ਨੁਮਾਇੰਦਗੀ ਦੀ ਗੱਲ ਵੀ ਕੀਤੀ, ਜੋ ਅੰਬੇਦਕਰ ਲਈ ਬਹੁਤ ਮਹੱਤਵਪੂਰਨ ਸੀ, ਜੋ ਬਾਬਾ ਸਾਹਿਬ ਲਈ ਬਹੁਤ ਮਹੱਤਵਪੂਰਨ ਗੱਲ ਸੀ। ਹੁਣ ਅੱਗੇ ਅਸੀਂ ਪੜ੍ਹਦੇ ਹਾਂ ਕਿ ਮਹਾਤਮਾ ਗਾਂਧੀ ਸੀ ਜੋ, ਜਿਹਨੂੰ ਅਸੀਂ ਮਹਾਤਮਾ ਕਹਿੰਦੇ ਹਾਂ, ਉਹ ਗਾਂਧੀ ਨੇ ਇਸ ਸਾਈਮਨ ਕਮਿਸ਼ਨ ਦਾ ਵਿਰੋਧ ਕਿਉਂ ਕੀਤਾ?
ਮਹਾਤਮਾ ਗਾਂਧੀ ਸਾਈਮਨ ਕਮਿਸ਼ਨ ਦੇ ਕੱਟੜ ਵਿਰੋਧ ਵਿੱਚ ਕਿਉਂ ਆਇਆ? ਹਾਲਾਂਕਿ ਅਸੀਂ ਮਹਾਤਮਾ ਕਹਿ ਦਿੰਦੇ ਹਾਂ, ਪਰ ਮਹਾਤਮਾ ਦਾ ਦਰਜਾ ਉਹਨੂੰ ਕਿਸੇ ਨੇ ਨਹੀਂ ਦਿੱਤਾ। ਇਸ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ। ਗਾਂਧੀ ਦੇ ਕਹਿਣ ਮੁਤਾਬਕ ਇਸ ਵਿੱਚ ਕੋਈ ਭਾਰਤੀ ਨਹੀਂ ਸੀ, ਭਾਰਤੀ ਮੈਂਬਰ ਨਹੀਂ ਸੀ। ਇਸ ਕਰਕੇ ਉਹ ਇਸ ਸਾਈਮਨ ਕਮਿਸ਼ਨ ਦੇ ਵਿਰੋਧ 'ਚ ਆਏ, ਕਿਉਂਕਿ ਸਾਰੇ ਅੰਗਰੇਜ਼ ਕਮੇਟੀ ਸੀ ਅੰਗਰੇਜ਼ੀ। ਗਾਂਧੀ ਨੂੰ ਲੱਗਦਾ ਸੀ ਕਿ ਭਾਰਤ ਦੀ ਆਜ਼ਾਦੀ ਨੂੰ ਅਟਕਾਉਣ ਦੀ ਯੋਜਨਾ, ਗਾਂਧੀ ਨੂੰ ਇਹ ਲੱਗਦਾ ਸੀ ਕਿ ਭਾਰਤ ਦੀ ਆਜ਼ਾਦੀ ਨੂੰ ਲੇਟ ਕਰ ਰਹੇ ਨੇ। ਕਾਂਗਰਸ ਨੇ ਸਾਈਮਨ ਕਮਿਸ਼ਨ ਵਾਪਸ ਜਾਓ, ਸਾਈਮਨ ਕਮਿਸ਼ਨ ਗੋ ਬੈਕ ਦਾ ਨਾਅਰਾ ਵੀ ਲਾਇਆ। ਤੇ ਇਸ ਤੋਂ ਬਾਅਦ ਅੱਗੇ ਗੱਲ ਆਉਂਦੀ ਹੈ ਕਿ ਸਾਈਮਨ ਕਮਿਸ਼ਨ ਦੇ ਨਤੀਜੇ ਕੀ ਨਿਕਲੇ, ਸਾਈਮਨ ਕਮਿਸ਼ਨ ਤੋਂ ਮਿਲਿਆ ਕੀ। 1930 ਵਿੱਚ ਰਾਊਂਡ ਟੇਬਲ ਕਾਨਫਰੰਸਾਂ ਹੋਈਆਂ ਤੇ 1935 ਵਿੱਚ ਭਾਰਤ ਸਰਕਾਰ ਐਕਟ, ਗਵਰਨਮੈਂਟ ਆਫ ਇੰਡੀਆ ਐਕਟ 1935 ਵਿੱਚ ਕਮਿਸ਼ਨ ਦੀਆਂ ਸਿਫਾਰਸ਼ਾਂ ਤੇ ਆਧਾਰਿਤ ਸੀ। ਡਾਕਟਰ ਭੀਮ ਰਾਓ ਅੰਬੇਦਕਰ ਨੇ ਅਛੂਤਾਂ ਲਈ ਅਲੱਗ ਇਲੈਕਟੋਰੇਟ ਦੀ ਮੰਗ ਕੀਤੀ ਜੋ ਵੋਟਾਂ ਪਾ ਸਕਣ, ਜਿਸ ਦਾ ਨਾਂ ਸੀ ਪੂਨਾ ਐਕਟ 1932। ਇਹਦੇ ਬਾਰੇ ਵੀ ਆਪਾਂ ਤੁਹਾਨੂੰ ਵਿਸਤਾਰ ਵਿੱਚ ਦੱਸਦੇ ਹਾਂ ਕਿ ਪੂਨਾ ਪੈਕਟ ਕੀ ਸੀ 1932 ਵਿੱਚ ਜੋ ਹੋਇਆ। ਸਾਈਮਨ ਕਮਿਸ਼ਨ ਭਾਰਤ ਵਿੱਚ ਰਾਜਨੀਤਿਕ ਚੇਤਨਾ ਅਤੇ ਅਧਿਕਾਰਾਂ ਲਈ ਇੱਕ ਮੋੜ ਦਾ ਪਲ ਸੀ। ਅੰਬੇਦਕਰ ਜੀ ਨੇ ਜਿੱਥੇ ਦਲਿਤਾਂ ਦੇ ਹੱਕਾਂ ਦੀ ਇਸ ਦੀ ਵਰਤੋਂ ਕੀਤੀ, ਉੱਥੇ ਗਾਂਧੀ ਨੇ ਆਜ਼ਾਦੀ ਦੇ ਸਵੈ ਸ਼ਾਸਨ ਅਧਿਕਾਰ ਲਈ ਇਸ ਦਾ ਵਿਰੋਧ ਵੀ ਕੀਤਾ। ਹੁਣ ਆਪਾਂ ਅੱਗੇ ਪੜਾਂਗੇ ਕਿ ਪੂਨਾ ਪੈਕਟ ਕੀ ਸੀ, ਪੂਨਾ ਪੈਕਟ ਕੀ ਸੀ ਤੇ ਇਸ ਪੂਨਾ ਪੈਕਟ ਦੇ ਪਿੱਛੇ ਕੀ ਸੋਚ ਸੀ। ਪੂਨਾ ਪੈਕਟ ਜੋ ਭਾਰਤ ਦੇ ਦੋ ਮਹਾਨ ਆਗੂ ਡਾਕਟਰ ਭੀਮ ਰਾਓ ਅੰਬੇਦਕਰ ਤੇ ਗਾਂਧੀ ਵੱਲੋਂ, ਇਹਨਾਂ ਨੂੰ ਮਹਾਨ ਆਗੂ ਕਿਹਾ ਜਾਂਦਾ, ਪਰ ਇੱਥੇ ਗਾਂਧੀ ਨੇ ਬਹੁਤ ਚੀਜ਼ਾਂ ਲੁਕਾਈਆਂ ਜੋ ਹਜੇ ਤੱਕ ਸਾਹਮਣੇ ਨਹੀਂ ਆਈਆਂ। ਡਾਕਟਰ ਭੀਮ ਰਾਓ ਅੰਬੇਦਕਰ ਤੇ ਗਾਂਧੀ ਦੇ ਵਿਚਕਾਰ 24 ਸਤੰਬਰ 1932 ਨੂੰ ਪੂਨਾ ਮਹਾਰਾਸ਼ਟਰ ਵਿੱਚ ਹੋਇਆ ਇੱਕ ਮਹੱਤਵਪੂਰਨ ਸਮਝੌਤਾ ਸੀ, ਜਿਹਨੂੰ ਅਸੀਂ ਪੂਨਾ ਪੈਕਟ ਦੇ ਨਾਮ ਨਾਲ ਜਾਣਦੇ ਹਾਂ। ਇਹ ਸਮਝੌਤਾ ਅਛੂਤਾਂ, ਅੱਜ ਦੇ ਦਲਿਤਾਂ ਦੀ ਨੁਮਾਇੰਦਗੀ ਦੇ ਹੱਕਾਂ ਨੂੰ ਲੈ ਕੇ ਹੋਇਆ ਸੀ। ਪੂਨਾ ਪੈਕਟ ਹੋਇਆ ਕਿਉਂ? ਇਹ ਵੀ ਬਹੁਤ ਸੋਚਣ ਤੇ ਸਮਝਣ ਦੀ ਗੱਲ ਹੈ ਕਿ ਪੂਨਾ ਪੈਕਟ ਹੋਇਆ ਕਿਉਂ ਸੀ। ਅੰਬੇਦਕਰ ਜੀ ਨੇ ਸਾਈਮਨ ਕਮਿਸ਼ਨ ਦੇ ਸਮੇਂ ਅਛੂਤਾਂ ਲਈ ਇੱਕ ਅਲੱਗ ਚੋਣ ਪ੍ਰਣਾਲੀ ਦੀ ਮੰਗ ਕੀਤੀ ਸੀ। ਬ੍ਰਿਟਿਸ਼ ਸਰਕਾਰ ਨੇ ਕਮਿਊਨਲ ਅਵਾਰਡ 1932 ਰਾਹੀਂ ਇਹ ਮੰਗ ਨੂੰ ਮਨਜ਼ੂਰ ਵੀ ਕੀਤਾ ਸੀ। ਗਾਂਧੀ ਨੇ ਇਸ ਦੇ ਵਿਰੋਧ ਕੀਤਾ ਕਿਉਂਕਿ ਉਹਨੂੰ ਲੱਗਦਾ ਸੀ ਕਿ ਹਿੰਦੂ ਸਮਾਜ ਨੂੰ ਇਹ ਵੰਡ ਦੇਵੇਗਾ। ਗਾਂਧੀ ਦੇ ਵਿਰੋਧ 'ਚ ਯਰਵਦਾ ਜੇਲ੍ਹ 'ਚ ਭੁੱਖ ਹੜਤਾਲ ਤੇ ਵੀ ਬੈਠ ਗਿਆ ਸੀ। ਪੂਨਾ ਪੈਕਟ ਦੀਆਂ ਜੋ ਮੁੱਖ ਗੱਲਾਂ ਸੀ, ਇਹਨੂੰ ਅਸੀਂ ਪੂਨਾ ਐਕਟ ਵੀ ਕਈ ਵਾਰ ਕਹਿ ਦਿੰਦੇ ਹਾਂ, ਪਰ ਇਹ ਪੂਨਾ ਪੈਕਟ ਨਾਂ ਇਹਦਾ ਪੂਰਾ।
ਜਿਹਨੂੰ ਅਸੀਂ ਪੂਨਾ ਪੈਕੇਜ ਵੀ ਕਹਿ ਸਕਦੇ ਹਾਂ, ਪੂਨਾ ਐਕਟ ਵੀ ਕਹਿ ਸਕਦੇ ਹਾਂ। ਦਲਿਤਾਂ ਲਈ ਅਲੱਗ ਚੋਣਾਂ ਦੀ ਥਾਂ ਸਾਂਝੇ ਚੋਣ, ਜੁਆਇੰਟ ਇਲੈਕਟੋਰੇਟ, ਜੋ ਇਲੈਕਟੋਰੇਟ ਦੀ ਆ ਉਹ ਹੋਣਗੀਆਂ, ਜੁਆਇੰਟ ਜੋ ਵੋਟ ਪ੍ਰਣਾਲੀ ਹੈ, ਪਰ ਦਲਿਤਾਂ ਲਈ ਵਿਸ਼ੇਸ਼ ਸੀਟਾਂ ਦੀਆਂ ਰਾਖਵਾਂ ਰਿਜ਼ਰਵ ਸੀਟ ਦਾ ਇੰਤਜ਼ਾਮ ਕੀਤਾ ਜਾਵੇ। ਪਹਿਲੀ ਲੋਕ ਸਭਾ ਵਿੱਚ 148 ਸੀਟਾਂ ਦਲਿਤਾਂ ਲਈ ਰਾਖਵੀਆਂ ਕੀਤੀਆਂ ਜਾਣ। ਦਲਿਤਾਂ ਨੂੰ ਸਿੱਖਿਆ, ਨੌਕਰੀ ਅਤੇ ਸਮਾਜਿਕ ਉਥਾਨ ਲਈ ਵਧੇਰੇ ਹੱਕ ਮਿਲਣੇ ਚਾਹੀਦੇ ਨੇ। ਦਲਿਤਾਂ ਲਈ ਅਲੱਗ ਮਤਦਾਤਾ ਸੂਚੀ ਨਹੀਂ ਹੋਵੇਗੀ, ਪਰ ਉਹਨਾਂ ਦੀ ਚੋਣ ਵਿੱਚੋਂ ਹੀ ਉਮੀਦਵਾਰ ਆਊ। ਹੁਣ ਇੱਥੇ ਇਹ ਮੰਗ ਬਹੁਤ ਮਹੱਤਵਪੂਰਨ ਸੀ ਕਿ ਜੋ ਦਲਿਤਾਂ ਨੂੰ ਵੱਖ ਕੀਤਾ ਜਾਂਦਾ ਸੀ, ਇੱਥੇ ਬਾਬਾ ਸਾਹਿਬ ਨੇ ਮੰਗ ਰੱਖੀ ਕਿ ਜਿਹੜੀ ਦਲਿਤਾਂ ਦੇ ਵਿੱਚ ਮਤਦਾਤਾ ਦੀ ਸੂਚੀ ਉਹ ਅਲੱਗ ਨਹੀਂ ਹੋਊਗੀ, ਇੱਕ ਹੀ ਸ਼ੀਟ ਵਿੱਚ ਸੂਚੀ ਹੋਊਗੀ ਤੇ ਉਹਨਾਂ ਦੀ ਚੋਣ ਲਈ ਉਹਨਾਂ ਵਿੱਚੋਂ ਉਮੀਦਵਾਰ ਵੀ ਲਏ ਜਾਣਗੇ। ਹੁਣ ਇਹਦੇ ਪ੍ਰਭਾਵ ਕੀ ਪੈਂਦੇ ਨੇ, ਪੂਨਾ ਪੈਕਟ ਦੇ ਜਾਂ ਪੂਨਾ ਐਕਟ ਦੇ ਪ੍ਰਭਾਵ ਕੀ ਪੈਂਦੇ ਨੇ? ਗਾਂਧੀ ਨੇ ਆਪਣੀ ਭੁੱਖ ਹੜਤਾਲ ਖਤਮ ਕਰ ਦਿੱਤੀ। ਦਲਿਤਾਂ ਨੂੰ ਪਹਿਲੀ ਵਾਰ ਆਈਨਾਤਮਕ ਰੂਪ ਵਿੱਚ ਰਾਖਵਾਂ ਹੱਕ ਮਿਲਿਆ। ਅੰਬੇਦਕਰ ਜੀ ਨੇ ਮੰਨਿਆ ਕਿ ਭਾਵੇਂ ਅਲੱਗ ਚੋਣ ਕਾਛਾ ਸਾਨੂੰ ਨਹੀਂ ਮਿਲਿਆ, ਪਰ ਰਾਖਵੀਂ ਸੀਟਾਂ ਨਾਲ ਦਲਿਤਾਂ ਨੂੰ ਆਵਾਜ਼ ਮਿਲੀ ਹੈ। ਪੂਨਾ ਪੈਕਟ ਨੇ ਭਾਰਤ ਵਿੱਚ ਸਮਾਜਿਕ ਨਿਆਂ ਤੇ ਦਲਿਤਾਂ ਦੇ ਹੱਕ ਲਈ ਇੱਕ ਨਵਾਂ ਰਾਹ ਵੀ ਖੋਲ੍ਹਿਆ। ਇਹ ਸੰਘਰਸ਼ ਦੇ ਰਾਹੀਂ ਮਿਲੀ ਉਹ ਸਫਲਤਾ ਸੀ ਜਿਸ ਨੇ ਭਵਿੱਖ ਵਿੱਚ ਸੰਵਿਧਾਨਿਕ ਰਚਨਾ ਵਿੱਚ ਸਮਾਨਤਾ, ਨਿਆਂ ਤੇ ਰਾਖਵੇਂ ਨੀਤੀਆਂ ਨੂੰ ਜਨਮ ਦਿੱਤਾ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਕਿ ਸਾਈਮਨ ਕਮਿਸ਼ਨ ਦੀ ਜੋ ਕਮੇਟੀ ਸੀ ਉਹਦੇ ਵਿੱਚ ਮੈਂਬਰ ਕੌਣ-ਕੌਣ ਸੀ। ਜੋ ਸਾਈਮਨ ਕਮਿਸ਼ਨ ਦੀ ਕਮੇਟੀ ਹੈ ਉਹਦੇ ਮੈਂਬਰ ਕੌਣ ਸੀ? ਜੋ ਇੱਕ ਗੋਰਿਆਂ ਦੀ ਕਮੇਟੀ ਸੀ ਉਹਦੇ ਵਿੱਚ ਮੈਂਬਰ ਕੌਣ-ਕੌਣ ਸੀ? ਤੇ ਇਹਦੇ ਵਿੱਚ 7 ਅੰਗਰੇਜ਼ੀ ਜੋ ਅਫਸਰ ਭੇਜੇ ਗਏ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ 1927 ਵਿੱਚ ਭਾਰਤ ਆਇਆ ਸੀ ਤੇ 7 ਮੈਂਬਰੀ ਕਮੇਟੀ ਸੀ ਤੇ ਹਰ ਪਾਸੇ ਇਹਨਾਂ ਦਾ ਵਿਰੋਧ ਹੋ ਰਿਹਾ ਸੀ, ਪਰ ਭੀਮ ਰਾਓ ਅੰਬੇਦਕਰ ਇਸ ਸਾਈਮਨ ਕਮਿਸ਼ਨ ਦੇ ਹੱਕ 'ਚ ਆਏ ਕਿਉਂਕਿ ਉਹ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੇ ਸੀ। ਸਾਈਮਨ ਕਮਿਸ਼ਨ ਦੇ ਮੈਂਬਰਾਂ ਦੇ ਨਾਂ ਸੀ, ਜੋ ਕਮਿਸ਼ਨ ਦੇ ਅਧਿਕਾਰੀ ਸਨ ਸਰ ਜੌਨ ਸਾਈਮਨ, ਤੇ ਉਸ ਤੋਂ ਬਾਅਦ ਜੋ ਇਹ ਸੱਤਵੇਂ ਮੇਨ ਜਿਹੜਾ ਅਫਸਰ ਸੀ ਇਹਨਾਂ ਦਾ ਉਹ ਸੀ sir John Simon commission, sir John Simon ਜੋ ਚੇਅਰਮੈਨ ਸੀ ਉਹਦੇ। ਉਸ ਤੋਂ ਬਾਅਦ ਇਹਦੇ ਹੋਰ ਵੀ ਮੈਂਬਰ ਸੀਗੇ, ਤੇ ਬਾਕੀ ਤੁਹਾਨੂੰ ਹੁਣ ਪਤਾ ਹੀ ਲੱਗ ਗਿਆ ਕਿ ਸਾਈਮਨ ਕਮਿਸ਼ਨ ਗੋ ਬੈਕ ਕਿਉਂ ਕਿਹਾ ਗਿਆ ਸੀ, ਗਾਂਧੀ ਇਸ ਦੇ ਵਿਰੋਧ ਵਿੱਚ ਕਿਉਂ ਸੀ ਤੇ ਬਾਬਾ ਸਾਹਿਬ ਇਸ ਸਾਈਮਨ ਕਮਿਸ਼ਨ ਦੇ ਹੱਕ ਵਿੱਚ ਕਿਉਂ ਗਏ। ਸੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੋਰ ਵਧੀਆ ਜਾਣਕਾਰੀਆਂ ਲੈਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ ਤੇ ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਕਰੋ, ਵਿਚਾਰ ਭੇਜੋ ਕਿ ਅਸੀਂ ਅੱਗੇ ਤੁਹਾਡੇ ਲਈ ਹੋਰ ਕਿਹੜੀ ਵੀਡੀਓ ਲਿਆ ਸਕਦੇ ਹਾਂ। ਸਤਿ ਸ਼੍ਰੀ ਅਕਾਲ।